ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਭਾਈ ਅੰਮ੍ਰਿਤਪਾਲ ਸਿੰਘ ਦੀ ਆ। ਅੱਜ ਗੱਲ ਆਪਾਂ ਦੋ ਅੰਮ੍ਰਿਤਪਾਲ ਸਿੰਘ ਦੀ ਕਰਾਂਗੇ। ਇੱਕ ਉਹ ਅੰਮ੍ਰਿਤਪਾਲ ਸਿੰਘ ਆ ਜੋ ਹਜ਼ਾਰਾਂ ਕਿਲੋਮੀਟਰ ਬੈਠਾ ਵਿਰੋਧੀਆਂ ਦੀਆਂ ਚੀਕਾਂ ਪਵਾਈ ਜਾ ਰਿਹਾ ਹੈਗਾ, ਤੇ ਦੂਸਰਾ ਉਹ ਅੰਮ੍ਰਿਤਪਾਲ ਆ ਜਿਹੜਾ ਫਿਲਹਾਲ ਅਜੇ ਬਾਹਰ ਆ। ਐ ਨਹੀਂ ਪਤਾ ਕਿ ਪੁਲਿਸ ਕਦੋਂ ਗ੍ਰਿਫਤਾਰ ਕਰ ਲੇ, ਤੇ ਜਿਹੜਾ ਅਖੌਤੀ ਸਾਧਾਂ ਦੀਆਂ ਜਿਹੜੀਆਂ ਚੀਕਾਂ ਪਵਾ ਰਿਹਾ ਤੇ ਅਖੌਤੀ ਸਾਧਾਂ ਦੇ ਜਿਹੜੇ ਯਾਰ ਨੇ, ਜਿਹੜੇ ਟੁੱਕੜ ਵੋਚ ਨੇ, ਤੇ ਉਹਨਾਂ ਦੀਆਂ ਚੀਕਾਂ ਪਵਾਈ ਜਾ ਰਿਹਾ। ਆਪਾਂ ਇਹਨਾਂ ਦੋਨਾਂ ਦੀ ਅੱਜ ਮੁੱਦਿਆਂ ਤੇ ਗੱਲ ਕਰਨੀ ਆ। ਪਹਿਲਾਂ ਆਪਾਂ ਗੱਲ ਕਰਦੇ ਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ। ਜਦੋਂ ਦਿੱਲੀ ਦੇ ਦਿੱਲੀ ਦੇ ਵਿੱਚ ਲੜਕੀ ਦੇ ਨਾਲ ਰੇਪ ਹੁੰਦਾ, ਬਲਾਤਕਾਰ ਹੁੰਦਾ, ਤੇ ਦੀਪ ਸਿੱਧੂ ਉਦੋਂ ਜਿਉਂਦਾ ਹੁੰਦਾ, ਇਸ ਧਰਤੀ ਤੇ ਕੌਮੀ ਯੋਧਾ ਆਇਆ ਤੇ ਉੱਥੇ ਅੰਮ੍ਰਿਤਪਾਲ ਸਿੰਘ ਮਹਿਰੋਂ ਉਸ ਲੜਕੀ ਦੇ ਹੱਕ ਦੇ ਵਿੱਚ ਗਿਆ। ਬੇਸ਼ੱਕ ਚਲੋ ਉਹਨਾਂ ਨੇ ਬਾਅਦ ਦੇ ਵਿੱਚ ਜੋ ਵੀ ਕੋਈ ਫੈਸਲਾ ਕਰ ਲਿਆ ਆਪਦਾ, ਉਹ ਵੱਖਰੀ ਗੱਲ ਆ, ਪਰ ਜਿਹੜੇ ਦਰਿੰਦਿਆਂ ਨੇ ਉੱਥੇ ਇਹ ਕੰਮ ਕੀਤਾ ਸੀ, ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਦੇ ਬਾਹਰ ਗਏ। ਉਹਨਾਂ ਦੇ ਘਰ ਦੀ ਕੰਧ ਉੱਤੇ ਕੀ ਲਿਖਿਆ ਸੀ ਕਿ ਸਿੱਖ ਕੌਮ ਜਿਉਂਦੀ ਆ, ਬਦਲਾ ਲਵੇਗੀ। ਤੇ ਬਾਅਦ ਦੇ ਵਿੱਚ ਆ ਕੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੰਟਰਵਿਊ ਦਿੱਤੀ ਆ ਕਿ ਜਿਹੜਾ ਮੈਂ ਲਿਖਿਆ ਸੀ, ਇਹ ਮੈਥੋਂ ਦੀਪ ਸਿੱਧੂ ਨੇ ਕਿਹਾ ਸੀ ਕਿ ਇਸ ਤਰ੍ਹਾਂ ਲਿਖ ਕੇ ਆਉਣਾਗਾ। ਇਹ ਦੀਪ ਸਿੱਧੂ ਦੀ ਸੋਚ, ਜਜ਼ਬਾ। ਅੱਜ ਕਈ ਕਹਿੰਦੇ ਆ ਐਕਟਰ ਆ ਜੀ, ਕੋਈ ਕਹਿੰਦਾ ਜੀ ਰੀਨੇ ਰਾਏ ਰੱਖੀ ਸੀ ਉਹਨੇ, ਕੋਈ ਕਿਸ ਤਰ੍ਹਾਂ ਭੌਂਕਦਾ, ਕੋਈ ਕਿਸ ਤਰ੍ਹਾਂ। ਛੱਡੋ ਉਹਨਾਂ ਲੋਕਾਂ ਦੀਆਂ ਖੱਚਾਂ ਦੀਆਂ ਕਤੀੜਾਂ ਦੀਆਂ ਗੱਲਾਂ। ਤੇ ਮੈਂ ਤੁਹਾਨੂੰ ਅੱਜ ਜਿਹੜਾ ਕਿ ਅੱਜ ਪੰਜਾਬ ਦੇ ਵਿੱਚ ਗੰਦ ਪੈ ਰਿਹਾ ਗਾ, ਨਾਨਕਸਰ ਵਾਲੇ ਜਿਹੜੇ ਨੇ ਠੱਗ ਟੋਲਾ, ਮਾਨ ਸਿੰਘ ਪੋਹਾਵੇ ਵਾਲਾ ਆ, ਇੱਕ ਹੋਰ ਸੀ ਸਾਧ ਮੋਟਾ ਜਿਹਾ ਜਿਹੜਾ ਕਿ ਤਰ੍ਹਾਂ ਤਰ੍ਹਾਂ ਦੇ ਗੀਤ ਗਾਉਂਦਾ ਸੀ, ਤਰਜ਼ਾਂ ਕੱਢਦਾ ਸੀ, ਉਹ ਝੂਲੇ ਤੇ ਬੈਠਾ ਉਹ ਸਾਧ ਮਗਰਮੱਛ ਵਾਂਗੂ, ਤੇ ਉਹਨੂੰ ਜਿਹੜੀਆਂ ਬੀਬੀਆਂ ਸਾਡੀਆਂ ਉਹਨੂੰ ਝੂਟੇ ਮਾਟੇ ਦੇਈ ਜਾਂਦੀਆਂ ਸੀ, ਝੂਟੇ ਮਾਟਿਆਂ ਵਾਲਾ ਸਾਧ, ਸ਼ਰਮ ਨਹੀਂ ਆਉਂਦੀ। ਉਹ ਕੋਈ ਲੱਤਾਂ ਘੁੱਟੀ ਜਾਂਦਾ, ਕੋਈ ਕੁਛ ਘੁੱਟੀ ਜਾਂਦਾ, ਫਿਰ ਕਹਿੰਦੇ ਸਾਡੇ ਨਾਲ ਬਲਾਤਕਾਰ ਹੋ ਗਿਆ, ਤੇ ਫਿਰ ਮੂੰਹ ਜਿਹਾ ਲੁਕੋ ਕੇ ਤੇ ਫਿਰ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ, ਤੇ ਉਹਨੂੰ ਯਾਦ ਕਰਦੇ ਆ। ਸਿੱਖ ਦਾ ਫਰਜ਼ ਆ ਹਰ ਇੱਕ ਉਸ ਧੀ ਭੈਣ ਦੀ ਰੱਖਿਆ ਕਰਨੀ।
ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਰੱਖਦੀ ਹੋਵੇ, ਜਾਤੀ ਦੇ ਨਾਲ ਸੰਬੰਧਿਤ ਰੱਖਦੀ ਹੋਵੇ। ਪਰ ਨਾਨਕਸਰ ਵਾਲਿਆ ਤਿੰਨ ਚਾਰ ਠੱਗ ਨਿਕਲੇ ਆ, ਇੱਕ ਜੱਸੀ ਆ, ਜੱਸੀ ਤੋਂ ਪਹਿਲਾਂ ਸ਼ਾਇਦ ਇੱਕ ਉਹ ਚਰਨ ਘਾਟ ਵਾਲਾ ਗਾ ਬਲਜਿੰਦਰ ਆ, ਤੇ ਮੈਨੂੰ ਲੱਗਦਾ ਹੁਣ ਜਿਹੜਾ ਉਹਨਾਂ ਦਾ ਮੁਖੀ ਦੱਸਿਆ ਜਾ ਰਿਹਾ ਲੱਖਾ, ਹੁਣ ਸਫਾਈਆਂ ਦੇ ਰਿਹਾ। amaritpalsingh mehro ਨੇ ਕਿਹਾ ਕਿ ਇੱਕ ਸੱਠ ਇੱਕ ਸੌ ਸੱਠ ਬੱਚਿਆਂ ਦੇ ਨਾਲ ਕੀ ਕੁਝ ਕਰਦਾ ਸੀ ਉਹ ਸਾਧ, ਤੇ ਉਹ ਬੀਬੀ ਨੇ ਦੱਸਿਆ ਕਿ ਮੇਰੇ ਘਰ ਵਾਲਾ ਇਹਦਾ ਚੇਲਾ ਸੀ, ਅੰਦਰ ਇਹਦੇ ਮੱਸੀ ਜਾਂਦੀ ਸੀ ਤੇ ਫਿਰ ਅੰਦਰ ਜਿਹੜੀਆਂ ਲੜਕੀਆਂ ਦੇ ਨਾਲ ਕਰਦਾ ਸੀ ਉਹ ਸਾਰਾ ਕੁਝ ਲੜਕੀ ਨੇ ਉਹ ਦੱਸ ਦਿੱਤਾ ਤੇ ਉਹ ਸਾਰਾ ਕੁਝ ਬਾਹਰ ਆ ਗਿਆ। ਹੁਣ ਮੈਨੂੰ ਦੱਸੋ, ਇਹ ਸਰਸੇ ਵਾਲੇ ਸਾਧ ਨਾਲੋਂ ਘੱਟ ਨੇ ਇਹ? ਇਹਨਾਂ ਦੀ ਜਗ੍ਹਾ ਕਿੱਥੇ ਹੋਣੀ ਚਾਹੀਦੀ ਆ? ਸੁਨਿਆਰੀਆ ਜੇਲ੍ਹ। ਇਹਨਾਂ ਸਾਰੇ ਡੇਰੇਦਾਰਾਂ ਦੀ ਆ, ਜਿਨ੍ਹਾਂ ਨੇ ਕੁਕਰਮ ਕੀਤਾ ਗਾ ਬੱਚਿਆਂ ਦੇ ਨਾਲ, ਔਰਤਾਂ ਦੇ ਨਾਲ, ਇਹਨਾਂ ਦੀ ਜਗ੍ਹਾ ਹੋਣੀ ਚਾਹੀਦੀ ਆ ਸੁਨਿਆਰੀਆ ਜੇਲ੍ਹ। ਸਾਰਿਆਂ ਨੂੰ ਫੜ ਕੇ ਇਹਨਾਂ ਨੂੰ ਬੰਨ੍ਹ ਕੇ ਇਹਨਾਂ ਦੀ ਲੱਤਾਂ ਇਹਨਾਂ ਦੀਆਂ, ਸਰਕਾਰ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਗਾ ਨਿੱਕਾ ਮੋਟਾ ਪਰਚਾ ਦਰਜ ਕਰਕੇ ਇਹਨਾਂ ਪਖੰਡੀ ਸਾਧਾਂ ਨੂੰ ਫੇਰ ਛੱਡਿਆ ਜਾਂਦਾ ਗਾ ਤੇ ਸਾਰਿਆਂ ਨੂੰ ਜਾ ਕੇ ਇਹਨਾਂ ਨੂੰ ਉੱਥੇ ਠੋਕੋ। ਜੇਕਰ ਜਿਹੜਾ ਬੰਦਾ ਸੱਚ ਦੀ ਬਾਤ ਚੁੱਕਦਾ ਸੀ, ਸਿੱਖ ਕੌਮ ਦੀ ਬਾਤ ਚੁੱਕਦਾ ਸੀ, ਸਾਡੇ ਨੌਜਵਾਨਾਂ ਦੀ ਬਾਤ ਚੁੱਕਦਾ ਸੀ, ਨਸ਼ਾ ਛਡਾਉਂਦਾ ਸੀ ਭਾਈ ਅੰਮ੍ਰਿਤਪਾਲ ਸਿੰਘ, ਨਿੱਕੇ ਜਿਹੇ ਪਰਚੇ ਪਰਚੇ ਤੇ ਉਹਨੂੰ ਜੇਕਰ ਤੁਸੀਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਿੱਟ ਸਕਦੇ ਹੋ ਤੇ ਇਹਨਾਂ ਬਲਾਤਕਾਰੀ ਸਾਧਾਂ ਨੂੰ, ਉਹ ਜਿਨ੍ਹਾਂ ਨੇ ਬੱਚੇ ਤੱਕ ਨਹੀਂ ਛੱਡੇ, ਤੇ ਇਹਨਾਂ ਨੂੰ ਇਹਨਾਂ ਦੀ ਜੇਲ੍ਹ ਕਿਹੜੀ ਬਣਦੀ ਹੈ ਫਿਰ? ਤੇ ਇਹਨਾਂ ਨੂੰ ਕਾਲੇ ਪਾਣੀ ਨਹੀਂ ਭੇਜਣਾ ਚਾਹੀਦਾ। ਅੰਮ੍ਰਿਤਪਾਲ ਸਿੰਘ ਜਦੋਂ ਨਾਂ ਲੈਂਦੇ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਅੰਮ੍ਰਿਤਪਾਲ ਸਿੰਘ ਖਾਲਸਾ ਐਮਪੀ, ਅੱਜ ਇਹ ਦੋ ਨਾਂ ਨੇ, ਇਹੋ ਜਿਹੇ ਨਾਂ ਹੋ ਗਏ ਪੰਜਾਬ ਦੇ ਵਿੱਚ, ਵਰਲਡ ਦੇ ਵਿੱਚ। ਇਹਨਾਂ ਦੋਨਾਂ ਨਾਮਾਂ ਤੇ ਜਿਹੜੇ ਲੋਕਾਂ ਨੂੰ ਬੜੀ ਅਲਰਜੀ ਅਤੇ ਥਰ ਥਰ ਕੰਬਦੇ ਨੇ। ਹੁਣ ਕਈ ਇੱਕ ਇੱਥੇ ਆ ਬਾਬਾ ਆ ਜਿਹੜਾ ਕੋਈ ਸੂਰ ਦਾ ਗਲ ਦੇ ਵਿੱਚ ਪਾਈ ਫਿਰਦਾ ਤਵੀਤ ਜੇ, ਕੋਈ ਹਾਥੀ ਦਾ ਦੰਦ ਪਾਈ ਫਿਰਦਾ, ਕੋਈ ਕਾਸੇ ਦਾ ਦੰਦ ਪਾਈ ਫਿਰਦਾ। ਜਿਹੜੇ ਨੇ ਅਯੋਧਿਆ ਦੇ ਵਿੱਚ ਲੰਗਰ ਲਾਇਆ ਸੀ ਉਹ ਪਖੰਡੀ ਸਾਧ ਸਤਾਰਾਂ ਅਠਾਰਾਂ ਤਾਂ ਮਾਲਾ ਜਿਹਾ ਪਾਈ ਫਿਰਦਾ ਗਾ, ਤੇ ਅੱਜ ਉਹ ਕਹਿ ਰਹੇ ਆ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਬੋਲ ਰਿਹਾ ਹੈਗਾ। ਕਹਿੰਦਾ ਉਹਨੇ ਕਾਨੂੰਨ ਤੋਂ ਬਿਨਾਂ ਚੱਲ ਰਿਹਾ, ਤੁਸੀਂ ਕਾਨੂੰਨ ਦੇ ਮੁਤਾਬਕ ਚੱਲ ਰਹੇ ਹੋ। ਅੱਜ ਪੰਜਾਬ ਦੀ ਧਰਤੀ ਉੱਤੇ ਜਿਹੜਾ ਕੁਝ ਹੋ ਰਿਹਾ ਹੈਗਾ ਉਹ ਕਾਨੂੰਨ ਦੇ ਦਾਇਰੇ 'ਚ ਹੋ ਰਿਹਾ ਹੈਗਾ।
ਕਿਹੜਾ ਕਰਿਆ ਗਿਆ ਇੱਥੇ ਕਾਨੂੰਨ? ਕਾਨੂੰਨ ਸਰੇਆਮ ਹੱਥਾਂ ਦੇ ਵਿੱਚ ਆ। ਭਾਈਆਂ ਨੇ ਅੱਜ ਲੁਧਿਆਣਾ ਰੋਕਿਆ ਤੇ ਉੱਥੇ ਨੌਜਵਾਨ ਲੜਕੀ ਪੁਲਿਸ ਵਾਲੀ ਮੁਲਾਜ਼ਮਾ ਜੇ ਥੱਪੜ ਮਾਰਦੀ ਆ ਉਹ ਭਈਏ ਦੇ ਤੇ ਬਰਾਬਰ ਥੱਪੜ ਮਾਰਦਾ ਭਈਆ। ਤੁਹਾਡੀ ਔਕਾਤ ਦਿਖਾ ਦੇਣਗੇ ਇਹ ਪ੍ਰਵਾਸੀ, ਜਿਹਨੂੰ ਤੁਸੀਂ ਮਜ਼ਦੂਰ ਪ੍ਰਵਾਸੀ ਕਹਿੰਦੇ ਹੋ। ਹੁਣ ਤਾਂ ਪੁਲਿਸ ਨੂੰ ਵੀ ਪੈਣ ਲੱਗ ਗਏ। ਜੇ ਸਿੱਖ ਨੇ ਕੋਈ ਜਾਂ ਕਿਸੇ ਨੇ ਹੋਰ ਇਸ ਤਰ੍ਹਾਂ ਕੀਤਾ ਹੁੰਦਾ ਤੇ ਐਨਕਾਊਂਟਰ ਕੀਤਾ ਹੁੰਦਾ ਉਹਦਾ ਪੁਲਿਸ ਨੇ ਵੀ। ਸਰਕਾਰਾਂ ਵੀ ਵੋਟਾਂ ਦੀ ਖਾਤਰ ਆ ਜਾਂ ਪਤਾ ਕਿ ਉਹਨਾਂ ਦੀ ਗਿਣਤੀ ਵੱਧ ਆ ਕਿ ਉਹਨਾਂ ਨੇ ਚੱਕਾ ਜਾਮ ਕਰ ਦਿੱਤਾ, ਧਰਨਾ ਜਿਹੜਾ ਲਾ ਕੇ ਜਿਹੜਾ ਸਾਰਾ ਚੌਂਕ ਜਾਮ ਕਰ ਦਿੱਤਾ। ਸਰਕਾਰਾਂ ਵੀ ਡਰਦੀਆਂ ਉਹਨਾਂ ਤੇ, ਪ੍ਰਸ਼ਾਸਨ ਵੀ ਉਹਨਾਂ ਤੋਂ ਡਰਦਾ। ਤੇ ਸਿੱਖ ਨੇ ਚੁੱਕਿਆ ਹੁੰਦਾ ਤੇ ਝੱਡੇ ਪਾੜੇ ਹੁੰਦੇ ਸਿੱਖ ਦੇ। ਅੱਤਵਾਦੀ ਉਹਨੂੰ ਵੱਖਵਾਦੀ ਪਤਾ ਨਹੀਂ ਕੀ ਕੀ ਨਾਂ ਧਰਨੇ ਸੀ ਇਹਨਾਂ ਨੇ। amaritpalsinghmehro ਅੱਜ ਜੋ ਕਰ ਰਿਹਾ ਕੱਲ੍ਹ ਦਾ ਪਤਾ ਨਹੀਂ, ਅੱਜ ਜੋ ਕਰ ਰਿਹਾ ਸਿੱਖ ਕੌਮ ਦੇ ਖਾਤਰ, ਸਿੱਖ ਕੌਮ ਦਾ ਅੱਜ ਉਹ ਹੀਰੋ ਆ ਨੌਜਵਾਨ। ਇਹਨਾਂ ਚੀਕਾਂ ਪਵਾਈਆਂ ਹੋਈਆਂ ਸਾਧਾਂ ਦੀਆਂ, ਲਗਾੜਿਆਂ ਦੀਆਂ, ਤੇ ਨਾਲ ਚੀਕਾਂ ਪਈਆਂ ਹੋਈਆਂ ਜਿਹੜੇ ਉਹਨਾਂ ਸਾਧਾਂ ਦੇ ਜਿਹੜੇ ਉਹਨਾਂ ਸਾਧਾਂ ਦੇ ਚੌਂਕੀ ਭਰਦੇ ਨੇ ਜਾਂ ਉਹਨਾਂ ਦੇ ਗੜਵਈ ਨੇ, ਜਾਂ ਆਪਾਂ ਇਹ ਕਹਿ ਲਈਏ ਕਿ ਜਿਹਨੇ ਸਿੱਖ ਕੌਮ ਨੂੰ ਭੰਡਣਾ, ਜਿਹਨੇ ਅੰਮ੍ਰਿਤਪਾਲ ਮਹਿਰੋਂ ਨੂੰ ਭੰਡਣਾਗਾ, ਅੱਜ ਉਹ ਲੋਕਾਂ ਦੀ ਵੀ ਚੀਕਾਂ ਪਈਆਂ ਨੇ। ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਆਉਣ ਵਾਲੀ ਚਾਰ ਦਸੰਬਰ ਨੂੰ ਬਾਹਰ ਆ ਜਾਣਾਗਾ। ਤੇ ਫਿਰ ਇਹਨਾਂ ਜਿਹੜਾ ਹੋਰ ਨੇ ਪੱਲੀ ਚੱਕ ਮਹਿਕਮਾ ਜਾਂ ਦੂਸਰਾ ਤੀਸਰਾ, ਤੇ ਜਿਹਨੇ ਆ ਧਰਨਾ ਵੀ ਲਾਉਣਾ ਇੱਕ ਦਸੰਬਰ ਨੂੰ ਪਤਾ ਲੱਗ ਜਾਊਗਾ, ਤੇ ਫਿਰ ਉਹਨਾਂ ਦੀਆਂ ਵੀ ਚੀਕਾਂ ਆਉਣ ਵਾਲੇ ਦਿਨਾਂ 'ਚ ਪੈਂਦੀਆਂ ਦੇਖਿਓ। ਅੱਜ ਸਾਡਾ ਹਾਸਲ ਕਿਉਂ ਹੋ ਰਿਹਾ ਹੈ? ਜਾਂ ਜਿਹੜਾ ਕੋਈ ਸਾਡਾ ਨੌਜਵਾਨ ਇਹਨਾਂ ਡੇਰਿਆਂ ਦੇ ਖਿਲਾਫ ਬੋਲਦਾ, ਸਰਕਾਰਾਂ ਦੇ ਖਿਲਾਫ ਬੋਲਦਾ, ਆ ਦੂਜੇ ਤੀਜੇ ਲੜਨ ਦੇ ਖਿਲਾਫ ਬੋਲਦਾ, ਚੱਕ ਕੇ ਉਹਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿਓ। ਇਹ ਜੇਲ੍ਹਾਂ ਦੇ ਵਿੱਚ ਕਦੋਂ ਤੱਕ ਕਿੰਨੇ ਕੁ ਤੁਸੀਂ ਬੰਦ ਕਰੋਗੇ? ਨੌਜਵਾਨ ਦਬਾਇਆ ਨਹੀਂ ਦਬਦੇ, ਕਿਉਂਕਿ ਹੱਕਾਂ ਦੀ ਖਾਤਰ ਜਿਹੜਾ ਇੱਕ ਪੰਜਾਬੀਆਂ ਦੇ ਅੰਦਰ ਆ। ਪਰ ਕੁਝ ਕੁ ਮੈਨੂੰ ਇੱਥੇ ਮਾਫ ਕਰਨਾ ਕਹਿਣਾ ਪਊਗਾ ਕਿ ਕੁਝ ਕੁ ਪੰਜਾਬੀਆਂ ਦੀ ਗੈਰਤਮੰਦ ਮਰ ਗਈ, ਅਣਖ ਮਰ ਗਈ। ਵੇਖਣ ਨੂੰ ਤੁਹਾਨੂੰ ਪੰਜਾਬੀ ਵੀ ਲੱਗਣਗੇ, ਸਿੱਖ ਵੀ ਲੱਗਣਗੇ, ਪਰ ਉਹਨਾਂ ਦੀ ਗੈਰਤਮੰਦ ਮਰ ਚੁੱਕੀ ਆ।
ਉਹ ਸਿਰਫ ਲਾਈਵ ਹੋਣ ਜਾਣਦੇ ਆ, ਸਿਰਫ ਉਹ ਇੱਕ ਦੂਜੇ ਦੇ ਖਿਲਾਫ ਜਿਹੜਾ ਭੌਂਕਣ ਤੋਂ ਬਿਨਾਂ ਉਹਨਾਂ ਦੇ ਕੋਲ ਹੋਰ ਕੋਈ ਚਾਰਾ ਨਹੀਂ, ਨਾ ਕੋਈ ਕੰਮ ਆ। ਹੁਣ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੇ ਲੋਕ ਨੇ, ਸਰਕਾਰਾਂ ਨੇ ਦੇਖੋ ਕਿਰਦਾਰ ਕੁਸ਼ੀ ਕਰਨੀ ਹੁੰਦੀ ਆ, ਕੀਤੀ ਆ, ਰੱਜ ਕੇ ਕੀਤੀ ਆ। ਅੱਜ ਜਿਹੜੇ ਆ ਪੰਜ ਸੱਤ ਜਿਹੜੇ ਬਘਿਆੜ ਬਿੱਲੇ ਜਿਹੇ ਨੇ, ਕੋਈ ਤੋਰੀ ਵਰਗਾ ਮੂੰਹ ਵਾਲਾ, ਕੋਈ ਮਤੀਰੇ ਵਰਗਾ ਮੂੰਹ ਕਢਾਈ ਫਿਰਦਾਗਾ, ਕੋਈ ਕਿਵੇਂ ਆ, ਕੋਈ ਗੋਲ ਦਮਾਲਾ ਬੰਨ੍ਹ ਕੇ, ਕੋਈ ਉੱਤ ਦੀ ਕਿਰਪਾਨਾਂ ਪਾ ਕੇ ਜਿਹੜਾ ਅੱਜ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਵਿਰੋਧ ਕਰ ਰਹੇ ਨੇ। ਅੱਜ ਕਹਿ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਉਹਨੂੰ ਜਿਹੜਾ ਕਿ ਜੇਲ੍ਹਾਂ ਦੇ ਵਿੱਚ ਧੱਕਿਆ ਜਾਵੇ, ਜਿਸ ਤਰ੍ਹਾਂ ਭਾਈ ਜਗਤਾਰ ਸਿੰਘ ਹਵਾਰਾ ਜਾਂ ਉਹਦੇ ਨਾਲ ਦੇ ਸਾਥੀ ਨੇ ਜਿਨ੍ਹਾਂ ਨੇ ਤੀਹ ਤੀਹ ਸਾਲ ਤੱਕ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ। ਅੱਜ ਇਹ ਲੋਕ ਚਾਹੁੰਦੇ ਨੇ ਕਿ ਉਹਨਾਂ ਨੌਜਵਾਨਾਂ ਵਾਂਗੂ ਇਹ ਨੌਜਵਾਨ ਵੀ ਜਿਹੜਾ ਕਿ ਜੇਲ੍ਹਾਂ ਦੇ ਵਿੱਚ ਸੜੇ ਤੇ ਜਿਹੜੇ ਦੂਜੇ ਨੇ ਵੀ ਇਹ ਜੇਲ੍ਹਾਂ ਦੇ ਵਿੱਚ ਸੜੇ ਤੇ ਅਸੀਂ ਸਰਕਾਰਾਂ ਦੇ ਤੇ ਪ੍ਰਸ਼ਾਸਨ ਦੇ ਮੁਖਬਰ ਬਣੀਏ। ਮੁਖਬਰ ਬਣ ਕੇ ਤੁਸੀਂ ਕੰਮ ਕਰ ਰਹੇ ਹੋ। ਅੱਜ ਸਿੱਖ ਦਾ ਮਾਣ ਉੱਚਾ ਹੋਣਾ ਸੀ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਹਰ ਇੱਕ ਸਿੱਖ ਨੇ ਖੜਨਾ ਸੀ। ਇਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਖੜਨਾ ਸੀ, ਕਿਉਂਕਿ ਖਡੂਰ ਸਾਹਿਬ ਵਾਸੀਆਂ ਨੇ ਚਾਰ ਲੱਖ ਲੋਕਾਂ ਨੇ ਵੋਟਾਂ ਪਾਈਆਂ ਸੰਗਤ ਨੇ, ਤੇ ਅੱਜ ਉਹਨਾਂ ਦੇ ਖਿਲਾਫ ਜਿਹੜਾ ਤਰ੍ਹਾਂ ਤਰ੍ਹਾਂ ਦੇ ਪ੍ਰੋਪਗੈਂਡੇ ਕੀਤੇ ਜਾ ਰਹੇ ਨੇ, ਇਹ ਸਾਰਾ ਕੁਝ ਰਲ ਮਿਲ ਕੇ ਹੋ ਰਿਹਾਗਾ। ਤੇ ਇਸ ਕਰਕੇ ਜਿਹੜੀਆਂ ਚੀਕਾਂ ਵੱਜਦੀਆਂ ਇਹਨਾਂ ਲੋਕਾਂ ਦੇ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਐਮਪੀ ਦਾ ਜਦੋਂ ਨਾਮ ਆ ਜਾਂਦਾ ਤੇ ਉਦੋਂ ਉਹਨਾਂ ਲੋਕਾਂ ਦੇ ਅੰਦਰ ਭਸੂੜੀ ਪੈਣੀ ਸ਼ੁਰੂ ਹੋ ਜਾਂਦੀ ਆ, ਮਿਰਚਾਂ ਲੱਗਣ ਲੱਗ ਜਾਂਦੀਆਂ ਨੇ। ਹੁਣ ਕਈ ਇੱਥੇ ਕਮੈਂਟ ਜੇ ਕਰਦੇ ਨੇ ਜਿਹੜੇ, ਉਹ ਪਤਾ ਨਹੀਂ ਕਿੱਥੋਂ ਕੱਢੇ ਵੱਢੇ ਆਉਂਦੇ ਨੇ। ਮੈਂ ਉਹਨਾਂ ਨੂੰ ਕਹਿਣਾ ਕਿ ਤੁਸੀਂ ਜੇ ਚੁੱਪ ਕਰ ਜਾਓ ਤਾਂ ਵਧੀਆ, ਚੁੱਪ ਕਰ ਜਾਓ ਤਾਂ ਵਧੀਆ। ਤੇ ਜਿਸ ਤਰ੍ਹਾਂ ਤੁਹਾਡੀ ਤੁਸੀਂ ਕਹਿੰਦੇ ਬੋਲੀ ਭਾ ਉਸ ਤਰ੍ਹਾਂ ਬੋਲੀ ਬੋਲਣੀ ਪੈਂਦੀ ਆ। ਤੇ ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੋ ਅੰਮ੍ਰਿਤਪਾਲ ਸਿੰਘ ਹੋ ਗਏ ਨੇ ਹੁਣ ਤਾਂ। ਅਜੇ ਅੰਮ੍ਰਿਤਪਾਲ ਸਿੰਘ ਇੱਕ ਜਿਹੜਾ ਬਾਹਰ ਆ, ਸਰਕਾਰ ਆ ਉਸ ਨੂੰ ਵੀ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਉਹ 'ਤੇ ਪਰਚਾ ਦਰਜ ਕਰਕੇ ਉਹਨੂੰ ਵੱਡੀਆਂ ਧਿਰਾਂ ਜਿਹੜੀਆਂ ਨੇ, ਜਿਹੜੇ ਵੱਡੇ ਅਖੌਤੀ ਸਾਧ ਨੇ, ਬਾਬੇ ਕਹਿੰਦੇ ਜਿਨ੍ਹਾਂ ਨੂੰ ਤੁਸੀਂ, ਆ ਲੱਖਾ ਹੋਇਆ, ਜੱਸੀ ਹੋਇਆ, ਸਾਰੇ ਨਾਨਕਸਰ ਵਾਲਿਆਂ ਨੇ ਜਿਹੜਾ ਕੰਮ ਫੜਿਆਗਾ, ਬਲਾਤਕਾਰ ਜਿਹੜੇ ਡੇਰਿਆਂ ਦੇ ਵਿੱਚ ਹੋ ਰਹੇ ਨੇ ਤੇ ਅੱਖਾਂ ਮੀਚ ਕੇ ਲੋਕ ਜਾਈ ਜਾ ਰਹੇ ਨੇ। ਸ਼ਰਮ ਤਾਂ ਹਯਾ ਇਹਨਾਂ ਲੋਕਾਂ ਦੇ ਕੋਲੇ ਵੀ ਹੈ ਨਹੀਂ।
ਫਿਰ ਕੋ ਕਹਿੰਦੇ ਸਰਦਾ, ਉਹ ਇਹਨਾਂ ਠੱਗਾਂ ਕੋਲੇ ਕਾਹਦਾ ਸਰਦਾ? ਤੇ ਨਾਮ ਲਿਖਿਆ ਹੋਇਆ ਤਾਂ ਇਹ ਸਿੱਖ ਕੌਮ ਨੂੰ ਇਹਦੇ ਉੱਤੇ ਵੀ ਬੜਾ ਇੱਕ ਪ੍ਰਸ਼ਨ ਜਿਹੜਾ ਬਹੁਤ ਵੱਡਾ ਗਾ, ਇਹਦੇ ਉੱਤੇ ਇੱਕ ਬੜਾ ਅਹਿਮ ਮੁੱਦਾ ਗਾ, ਜਿੱਥੇ ਇਹਨਾਂ ਨੇ ਲਿਖਿਆ ਨਾਨਕ ਸਰ ਭਗਤੀ ਦਾ ਘਰ। ਸਿੱਖ ਕੌਮ ਨੂੰ ਬੇਨਤੀ ਆ, ਜਿਹੜਾ ਨਾਨਕ ਲਿਖਿਆ ਮੂਹਰੇ, ਨਾਨਕ ਸ਼ਬਦ ਨੂੰ ਬਦਲ ਕੇ ਇਹਨਾਂ ਦਾ ਜੋ ਮਰਜ਼ੀ ਇਹ ਧਰੀ ਜਾਣ, ਇਹਨਾਂ ਦੇ ਵਿੱਚ ਜਿਹੜਾ ਇਹ ਮੁੱਦਾ ਵੱਡਾ ਗਾ ਇਹ ਵੀ ਉਠਾਉਣਾ ਚਾਹੀਦਾ ਗਾ। ਨਾਨਕ ਸਰ ਭਗਤੀ ਦਾ ਘਰ, ਬਾਹਰ ਤਾਂ ਇਹ ਲਿਖ ਦਿੱਤਾ ਤੇ ਅੰਦਰ ਕਿਹੜੀਆਂ ਭਗਤੀਆਂ ਹੋ ਰਹੀਆਂ ਬਈ? ਤੁਹਾਡੇ ਭੋਰਿਆਂ ਦੇ ਵਿੱਚ, ਤੁਹਾਡੇ ਕਮਰਿਆਂ ਦੇ ਵਿੱਚ ਤੁਸੀਂ ਲਿਜਾ ਕੇ ਬੱਚੇ ਤੱਕ ਨਹੀਂ ਛੱਡੇ, ਉਹ ਜਨਾਨੀਆਂ ਤੱਕ ਨਹੀਂ ਛੱਡੀਆਂ, ਕੁੜੀਆਂ ਨਹੀਂ ਛੱਡੀਆਂ। ਸ਼ਰਮ ਨਾਲ ਮਰ ਜਾਓ। ਅਜੇ ਕਹਿੰਦੇ ਜੀ ਮਿਸਰੀ ਦਾ ਪ੍ਰਸਾਦ ਟਿਕਦਾ ਇੱਥੇ ਤਾਂ, ਇੱਥੇ ਤਾਂ ਚੜਾਵਾ ਚੜਦਾ ਨਹੀਂ। ਉਹ ਜਿਹੜੇ ਜਿਹੜੇ ਐਡੇ ਐਡੇ ਤੁਹਾਡੇ ਗੁਰ ਆਪਣੇ ਡੇਰੇ ਬਣ ਗਏ, ਇਹ ਰੱਬ ਤੋਂ ਰੁਪਈਆ ਆਉਂਦਾ, ਤਾਹਾਂ ਤੋਂ ਡਿੱਗਦਾ ਗਾ ਰੁਪਈਆ। ਇਹ ਤੁਹਾਡੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਨੇ, ਇਹ ਰੱਬ ਤੋਂ ਆਉਂਦੀਆਂ ਨੇ। ਇੱਕ ਹੋਰ ਦੱਸਾਂ, ਪਖੰਡ ਇਹਨਾਂ ਦਾ ਐਡਾ ਸਿਰੇ ਦਾ। ਇੱਕ ਕੋਈ ਐਸੇ ਸਾਧ ਦੇ ਡੇਰੇ ਦੇ ਵਿੱਚ ਕੋਈ ਕਹਿੰਦੇ ਕਾਰ ਖੜੀ ਹੈ, ਮੈਂ ਤਾਂ ਦੇਖੀ ਨਹੀਂ। ਕਹਿੰਦੇ ਜੀ ਉਹ ਕਾਰ ਆ ਆਪੇ ਚੱਲ ਪੈਂਦੀ ਆ, ਆਪੇ ਬੰਦ ਹੋ ਜਾਂਦੀ ਆ, ਤੇ ਸਵੇਰੇ ਜਿਹੜਾ ਦਾਤਨ ਗੜਬਾ ਕਸਹਿਰਾ ਉਹਦੇ ਅੱਗੇ ਧਰਿਆ ਜਾਂਦਾ ਗਾ ਸਾਧ ਦੇ, ਉਹ ਮਰ ਚੁੱਕਿਆ ਸਾਧ ਤਾਂ ਆਖੇ ਜੀ ਉਹਦੇ ਪਲੰਗ ਤੇ ਧਰਿਆ ਜਾਂਦਾ, ਸਵੇਰੇ ਦਾਤਨ ਵੀ ਕਰੀ ਪਈ ਹੁੰਦੀ ਆ, ਪਾਣੀ ਵੀ ਡੋਲਿਆ ਪਿਆ ਹੁੰਦਾ, ਕਸਹਿਰਾ ਵੀ ਗਿੱਲਾ ਹੁੰਦਾ। ਆਹ ਦੇਖੋ ਇਹਨਾਂ ਦਾ ਹਾਲ ਆ। ਐਦੂ ਵੱਧ ਬੇਸ਼ਰਮੀ ਦੀ ਹੱਦ ਦੱਸੋ ਕੀ ਆ? ਐਦੂ ਵੱਧ ਠੱਗੀ ਦਾ ਜਾਲ ਹੋਰ ਕੀ ਆ? ਗੱਡੀ ਕਹਿੰਦੇ ਹੋਰ ਕੋਈ ਮਰਜ਼ੀ ਧੱਕਾ ਲਾਈ ਜਾਵੇ, ਕਹਿੰਦੇ ਗੱਡੀ ਨਹੀਂ ਸਟਾਰਟ ਹੁੰਦੀ, ਆਪਦੇ ਆਪ ਹੁੰਦੀ ਹੈ ਗੱਡੀ ਸਟਾਰਟ ਕਹਿੰਦੇ। ਇਸ ਤਰ੍ਹਾਂ ਲੋਕ ਇਹ ਪਖੰਡ ਫੈਲਾ ਕੇ ਤੁਹਾਨੂੰ ਜਾਲ ਦੇ ਵਿੱਚ ਫਸਾਉਂਦੇ ਨੇ। ਜਦੋਂ ਪੂਰੀ ਤਰ੍ਹਾਂ ਤੁਸੀਂ ਮੱਛੀ ਦੇ ਵਾਂਗ ਜਾਲ ਦੇ ਵਿੱਚ ਫਸ ਜਾਂਦੇ ਹੋ ਤੇ ਤੁਹਾਨੂੰ ਸੁੱਧ ਬੁੱਧ ਕੋਈ ਰਹਿੰਦੀ ਨਹੀਂ, ਤੇ ਫਿਰ ਬਾਬੇ ਤੁਹਾਡੇ ਦੇ ਨਾਲ ਜਿਹੜੇ ਬਾਬੇ ਬਣੇ ਨੇ ਇਹ ਫਿਰ ਇਹ ਬਲਾਤਕਾਰੀ ਬਣਦੇ ਆ, ਫਿਰ ਤੁਸੀਂ ਪਿੱਟਦੇ ਹੋ। ਤੁਸੀਂ ਗੁਰੂ ਘਰਾਂ ਨੂੰ ਛੱਡ ਕੇ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਜਦੋਂ ਹੋਰ ਕਿਸੇ ਦਰਬਾਰ ਜਾਂਦੇ ਹੋ ਤਾਂ ਤੁਹਾਨੂੰ ਇਹ ਖੁਆਰੀਆਂ ਭੁਗਤਣੀਆਂ ਪੈਣਗੀਆਂ। ਹੁਣ ਕਈਆਂ ਦੀਆਂ ਇਹ ਜਿਹੇ ਮਿਰਚਾਂ ਲੜਨਗੀਆਂ ਮਸਾਲੇਦਾਰ।
ਇਹਨਾਂ ਠੱਗ ਬਾਬਿਆਂ ਦਾ ਜਿਹੜਾ ਬਾਈਕਾਟ ਕਰਨਾ ਚਾਹੀਦਾ, ਸਿੱਖ ਕੌਮ ਨੂੰ ਇਕੱਠਾ ਹੋਣਾ ਚਾਹੀਦਾ। ਜਿਹੜਾ ਨਾਨਕ ਨਾਨਕਸਰ ਲਿਖਿਆਗਾ, ਨਾਨਕ ਸਾਧੂ ਮੂਹਰੋਂ ਕੱਟ ਕੇ ਜੋ ਮਰਜ਼ੀ ਧਰੀ ਜਾਣ। ਪਹਿਲੀ ਗੱਲ ਤਾਂ ਸਿੱਖ ਕੌਮ ਨੂੰ ਇੱਕ ਮੁਹਿੰਮ ਚਲਾਉਣੀ ਚਾਹੀਦੀ ਇਹਨਾਂ ਡੇਰਿਆਂ ਦੇ ਖਿਲਾਫ। ਪੰਜਾਬ ਦੇ ਵਿੱਚ ਸਾਰੇ ਡੇਰੇ ਸੀਲ ਹੋਣੇ ਚਾਹੀਦੇ ਆ, ਬੰਦ ਹੋਣੇ ਚਾਹੀਦੇ ਆ। ਇਹ ਆਸ਼ਕੀ ਦੇ ਅੱਡੇ ਬਣ ਚੁੱਕੇ ਨੇ, ਬਲਾਤਕਾਰੀ ਦੇ ਅੱਡੇ ਬਣ ਚੁੱਕੇ ਨੇ ਇਹ। ਇੱਥੇ ਇਕੱਲਾ ਇੱਕ ਸੌਦਾ ਸਾਧ ਨੂੰ ਰੋਂਦੇ ਸੀ, ਇੱਥੇ ਤਾਂ ਹੁਣ ਥਾਂ ਥਾਂ ਤੇ ਸੌਦਾ ਸਾਧ ਹੋ ਗਏ। ਗੁਰਮੀਤ ਰਾਮ ਰਹੀਮ ਵਰਗੇ ਸਰਸੇ ਵਾਲੇ ਦੇ ਜਿਹੜੇ ਕੀਤਾ ਸੀ ਉਹਨੇ ਬਲਾਤਕਾਰ, ਇਹ ਉਦੋਂ ਵੀ ਹੱਦਾਂ ਪਾਰ ਕਰਦੇ ਜਾਂਦੇ ਨੇ। ਇਹ ਇਹ ਪਹਿਲਾਂ ਕਿਹਾ ਕਿ ਚਿੱਟੀ ਸਿਉਂਖ ਆ ਜਿਹੜੀ, ਇਹ ਚਿੱਟੀ ਸਿਉਂਖ ਸਿੱਖ ਧਰਮ ਦੀਆਂ ਜੜ੍ਹਾਂ ਦੇ ਵਿੱਚ ਬੈਠੀ ਆ, ਸਿੱਖ ਧਰਮ ਨੂੰ ਖੋਰਾ ਲਾਉਣ ਵਾਸਤੇ। ਤੁਸੀਂ ਮੰਨਦੇ ਨਹੀਂ ਕਿ ਇਹ ਨਹੀਂ ਜੀ, ਨਹੀਂ ਜੀ, ਪਖੰਡਵਾਦ ਜਿੰਨਾ ਕਰਦੇ ਆ ਇਹ ਆ, ਕਿਤੇ ਜੀ ਉਹਦੇ ਥੱਲੇ ਜਿਹੜਾ ਅੱਗ ਮਚਾ ਕੇ ਉਹਦੇ ਨਾਲ ਫੇਰੇ ਲਈ ਜਾਂਦੇ ਆ, ਇਹ ਕਦੇ ਕੁਛ ਕਰਦੇ ਆ, ਕਦੇ ਨੱਚੀ ਜਾਂਦੇ ਆ, ਕਦੇ ਭੰਗੜੇ ਪਾਈ ਜਾਂਦੇ ਆ ਡੇਰਿਆਂ ਦੇ ਵਿੱਚ। ਮਹਾਰਾਜ ਦੀ ਸਵਾਰੀ ਦੇ ਮੂਹਰੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਇਹਨਾਂ ਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ, ਲਗਾਮ ਇਹਨਾਂ ਦੀ ਛੱਡੀ ਹੋਈ ਆ ਖੁੱਲੀ। ਠੀਕ ਆ ਕਿ ਜਦੋਂ ਬਾਬਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਨ ਤੇ ਉਦੋਂ ਲੋਕ ਇਹ ਖੁੱਡਾਂ ਦੇ ਵਿੱਚ ਵੜ ਗਏ ਸੀ ਇਹ, ਤੇ ਅੱਜ ਇਹਨਾਂ ਲੋਕਾਂ ਦੀ ਹਿੰਮਤ ਪੈ ਗਈ ਤੇ ਧੀਆਂ ਭੈਣਾਂ ਸੁਰੱਖਿਅਤ ਨਹੀਂ ਇੱਥੇ, ਤੇ ਸਰਕਾਰਾਂ ਉਹ ਜਿਹੀਆਂ ਸਰਕਾਰਾਂ ਨੇ ਇਹਨਾਂ ਦੇ ਫੜ ਕੇ ਜਿਹੜਾ ਇਹਨਾਂ ਨੂੰ ਨੂੜ ਕੇ ਸਿੱਟਦੀਆਂ ਨਹੀਂ ਸੁਨਿਆਰੀ ਵਰਗੀ ਜੇਲ੍ਹ ਦੇ ਵਿੱਚ ਜਾਂ ਹੋਰ ਜੇਲ੍ਹਾਂ ਦੇ ਵਿੱਚ। ਇਸ ਕਰਕੇ ਦੋ ਅੰਮ੍ਰਿਤਪਾਲ ਸਿੰਘ ਨੇ ਜਿਨ੍ਹਾਂ ਨੇ ਪਖੰਡੀ ਦੀਆਂ ਸਾਧਾਂ ਦੀਆਂ ਅਤੇ ਉਹਨਾਂ ਨੂੰ ਸਪੋਰਟ ਕਰਨ ਵਾਲੇ ਲੋਕਾਂ ਦੀਆਂ ਚੀਕਾਂ ਪਵਾਈਆਂ ਹੋਈਆਂ ਨੇ। ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।